ਜਦੋਂ ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਚੋਣ ਕਮਿਸ਼ਨ ਨੇ ਤਰੀਕਾਂ ਦਾ ਐਲਾਨ ਕਰ ਦਿੱਤਾ ਹੈ, ਤੇ ਉਦੋਂ ਇਹਨਾਂ ਚੋਣਾਂ ਦੇ ਵਿੱਚ ਇਸ ਵਾਰ ਨਵਾਂ ਰੰਗ ਜਿਹੜਾ ਦਿਖਾਈ ਦੇਵੇਗਾ ਯੰਗ ਇੰਡੀਆ ਦਾ। 1952 ਦੇ ਪਹਿਲਾਂ ਜਿਹੜੀਆਂ ਆਮ ਚੋਣਾਂ ਦੇ ਵਿੱਚ 140 ਜਿਹੜੇ ਮੈਂਬਰ ਪਾਰਲੀਮੈਂਟ ਸਨ, ਉਹ 40 ਸਾਲ ਤੋਂ ਘੱਟ ਉਮਰ ਦੇ ਸੀ। ਐਸੇ ਮੈਂਬਰ ਪਾਰਲੀਮੈਂਟਾਂ ਦੀ ਗਿਣਤੀ 1957 ਦੇ ਵਿੱਚ 164 ਹੋਈ, 1962 ਦੇ ਵਿੱਚ 109 ਹੋਈ, 1967 ਦੇ ਵਿੱਚ 127 ਹੋਈ ਤੇ ਬਾਅਦ ਦੇ ਵਿੱਚ 1984 ਦੇ ਵਿੱਚ ਇਹ ਘਟ ਕੇ ਗਿਣਤੀ 112 ਰਹਿ ਗਈ, ਜਿਹੜੇ ਯੰਗ ਮੈਂਬਰ ਪਾਰਲੀਮੈਂਟ ਸਨ, ਨੌਜਵਾਨ ਮੈਂਬਰ ਪਾਰਲੀਮੈਂਟ। ਔਰ 1999 ਦੇ ਵਿੱਚ 93 ਦੀ ਗਿਣਤੀ ਰਹੀ, 2009 ਦੇ ਵਿੱਚ 79 ਤੱਕ ਇਹ ਅੰਕੜੇ ਜਿਹੜੇ ਘਟਦੇ ਗਏ ਤੇ 2019 ਦੀਆਂ ਚੋਣਾਂ ਦੇ ਵਿੱਚ 64 ਮੈਂਬਰ ਪਾਰਲੀਮੈਂਟ ਸਨ ਜਿਹੜੇ 40 ਸਾਲ ਤੋਂ ਘੱਟ ਉਮਰ ਦੇ ਨੌਜਵਾਨ ਸਨ। ਫਿਲਹਾਲ ਭਾਰਤ ਦੇ ਵਿੱਚ ਜਿਹੜੀ ਇਹ ਏਜ ਹੈ, ਉਹ 29 ਸਾਲ ਤੋਂ ਘੱਟ ਦੀ ਹੈ, ਯਾਨੀ ਅੱਧੀ ਆਬਾਦੀ ਦੀ ਔਸਤ ਉਮਰ 29 ਸਾਲ ਤੋਂ ਹੇਠਾਂ ਹੈ। ਤੇ ਜਿਹੜੇ ਨੌਜਵਾਨ ਨੇ, ਉਹ ਭਾਰਤ ਦੇ ਸੁਪਨਿਆਂ ਤੇ ਉਮੀਦਾਂ ਦੇ ਰੰਗ ਇਸ ਵਾਰ ਵੀ ਆਮ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਿਖਾਉਣਗੇ, ਇਹ ਹੁਣ ਜੂਨ ਦੇ ਵਿੱਚ ਨਤੀਜਿਆਂ ਦੇ ਵਿੱਚ ਸਾਹਮਣੇ ਆਏਗਾ। ਜਿਹੜੇ ਨੌਜਵਾਨ ਵੋਟਰਾਂ ਦੀ ਬਦਲਦੀ ਤਸਵੀਰ ਹੈ, ਉਹ 189 ਕਰੋੜ ਫਸਟ ਟਾਈਮ ਵੋਟਰ ਨੇ, 1.89 ਕਰੋੜ ਜਿਹੜੇ 18 ਤੋਂ 19 ਸਾਲ ਦੀ ਉਮਰ ਹੈ 2024 ਦੀਆਂ ਚੋਣਾਂ ਵਿੱਚ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਹੈ। ਇਹਦਾ ਮਤਲਬ ਹੈ ਕਿ 1.9% ਫਸਟ ਟਾਈਮ ਵੋਟਰ ਨੇ ਜਿਹੜੇ ਇਸ ਵਾਰ ਵੋਟ ਪਾਉਣਗੇ ਔਰ 1.7% ਸੀ ਕੁੱਲ ਵੋਟਰਾਂ ਦਾ ਇਹਨਾਂ ਦਾ ਫਸਟ ਟਾਈਮ ਵੋਟਰ ਦਾ ਹਿੱਸਾ ਜਿਹੜਾ ਚੋਣ ਜਿਹੜੀ ਹੋਈ ਹੈ 2019 ਦੇ ਵਿੱਚ, ਯਾਨੀ 0.2% ਯੂਥ ਵੋਟਰ ਵਧੇ ਨੇ। 1.5 ਕਰੋੜ ਦੇ ਕਰੀਬ ਫਸਟ ਟਾਈਮ ਵੋਟਰ 18-19 ਸਾਲ ਦੇ 2019 ਦੀਆਂ ਚੋਣਾਂ ਵਿੱਚ ਸੀ ਤੇ 2.5% ਤੋਂ ਵੱਧ ਕੁੱਲ ਵੋਟਰ ਸਨ ਜਿਨ੍ਹਾਂ ਵਿੱਚੋਂ ਫਸਟ ਟਾਈਮ ਵੋਟਰਾਂ ਦਾ ਹਿੱਸਾ ਜਿਹੜਾ 2014 ਦੀਆਂ ਚੋਣਾਂ ਵਿੱਚ ਰਿਹਾ। ਤੇ 2.3 ਕਰੋੜ ਜਿਹੜੇ ਫਸਟ ਟਾਈਮ ਵੋਟਰ 18-19 ਸਾਲ ਦੇ ਸਨ 2014 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ, ਉਦੋਂ ਘੱਟ ਸੀ ਲੇਕਿਨ ਹੁਣ ਜ਼ਿਆਦਾ ਹੈ। ਜੇ ਤੁਸੀਂ ਪਾਰਟੀਆਂ ਦੇ ਹਿਸਾਬ ਨਾਲ ਦੇਖੋ ਵੀ ਕਿਹੜੀ ਪਾਰਟੀ ਦੇ ਵਿੱਚ 45 ਸਾਲ ਤੋਂ ਘੱਟ ਉਮਰ ਦੇ ਮੈਂਬਰ ਪਾਰਲੀਮੈਂਟ ਹੈ, ਤਾਂ 2004 ਦੇ ਵਿੱਚ BJP ਕੋਲ 43 ਮੈਂਬਰ ਪਾਰਲੀਮੈਂਟ ਸੀ ਜਿਹੜੇ 40 ਸਾਲ ਤੋਂ ਘੱਟ ਸੀ, ਕਾਂਗਰਸ ਕੋਲ 27 ਸਨ, ਸਮਾਜਵਾਦੀ ਪਾਰਟੀ ਕੋਲ ਜਿਹੜੀ ਅਖਿਲੇਸ਼ ਯਾਦਵ ਦੇ ਪਿਤਾ ਮੁਲਾਇਮ ਸਿੰਘ ਯਾਦਵ ਦੀ ਪਾਰਟੀ ਹੈ, ਉਹਦੇ ਕੋਲ 12 ਮੈਂਬਰ ਪਾਰਲੀਮੈਂਟ ਸਨ ਤੇ ਬਾਕੀ ਪਾਰਟੀਆਂ ਦੇ 64 ਮੈਂਬਰ ਪਾਰਲੀਮੈਂਟ ਸਨ ਜਿਨ੍ਹਾਂ ਦੀ ਉਮਰ 40 ਸਾਲ ਤੋਂ ਘੱਟ ਸੀ। ਯਾਨੀ ਇਸੇ ਤਰ੍ਹਾਂ 2009 ਦੇ ਵਿੱਚ BJP ਦੇ ਕੋਲ 25 ਮੈਂਬਰ ਪਾਰਲੀਮੈਂਟ ਨੌਜਵਾਨ ਸੀ, ਕਾਂਗਰਸ ਦੇ ਕੋਲ 39 ਸੀ ਤੇ ਸਮਾਜਵਾਦੀ ਪਾਰਟੀ ਕੋਲ 9 ਤੇ ਦੂਜੀਆਂ ਪਾਰਟੀਆਂ ਦੇ 47 ਉਮੀਦਵਾਰ 40 ਸਾਲ ਤੋਂ ਘੱਟ ਉਮਰ ਦੇ ਸਨ।
ਤਾਂ 2014 ਦੀ ਗੱਲ ਕਰੀਏ ਤਾਂ BJP ਕੋਲ 58 ਮੈਂਬਰ ਪਾਰਲੀਮੈਂਟ ਸਨ ਜਿਨ੍ਹਾਂ ਦੀ ਉਮਰ 40 ਸਾਲ ਤੋਂ ਘੱਟ ਸੀ, ਤੇ 40 ਸਾਲ ਤੋਂ ਘੱਟ ਉਮਰ ਵਾਲੇ ਕਾਂਗਰਸ ਦੇ ਕੋਲ 10 ਮੈਂਬਰ ਪਾਰਲੀਮੈਂਟ, TMC ਕੋਲ 9 ਤੇ ਦੂਜੇ ਦਲਾਂ ਤੋਂ 46 ਮੈਂਬਰ ਪਾਰਲੀਮੈਂਟ ਨੌਜਵਾਨ ਸਨ। 2019 ਦੇ ਵਿੱਚ BJP ਨੇ 47 ਮੈਂਬਰ ਪਾਰਲੀਮੈਂਟਾਂ ਨੂੰ ਮੌਕਾ ਦਿੱਤਾ ਜਿਹੜੇ ਨੌਜਵਾਨ ਰਹੇ। ਕਾਂਗਰਸ ਨੇ 14 ਮੈਂਬਰ ਪਾਰਲੀਮੈਂਟਾਂ ਨੂੰ ਸੰਸਦ ਦੇ ਵਿੱਚ ਭੇਜਿਆ ਤੇ YSR Congress ਕੋਲ 7 ਐਸੇ ਯੂਥ ਜਿਹੜੇ ਆਗੂ ਸਨ। ਤੇ ਪਾਰਲੀਮੈਂਟ ਦੇ ਵਿੱਚ ਜਿਹੜੀ ਇਹ ਨੌਜਵਾਨ ਸ਼ਕਤੀ ਹੈ, 2004 ਦੀਆਂ ਲੋਕ ਸਭਾ ਦੇ ਵਿੱਚ 27% 45 ਸਾਲ ਤੋਂ ਘੱਟ ਉਮਰ ਦੇ ਮੈਂਬਰ ਪਾਰਲੀਮੈਂਟ ਰਹੇ। ਔਰ ਇਸੇ ਤਰ੍ਹਾਂ 2014 ਦੀ ਲੋਕ ਸਭਾ ਦਾ ਜੇ ਤੁਸੀਂ ਤਸਵੀਰ ਦੇਖੋ ਤਾਂ 23% ਜਿਹੜੇ ਮੈਂਬਰ ਪਾਰਲੀਮੈਂਟ ਸੀ ਜਿਹੜੇ 45 ਸਾਲ ਤੋਂ ਘੱਟ ਉਮਰ ਦੇ ਸਨ। 2009 ਦੀ ਲੋਕ ਸਭਾ ਦੇ ਵਿੱਚ 45 ਸਾਲ ਤੋਂ ਘੱਟ ਉਮਰ ਦੇ ਨੌਜਵਾਨ ਸਨ ਮੈਂਬਰ ਪਾਰਲੀਮੈਂਟ 22%, ਤੇ ਇਸੇ ਤਰ੍ਹਾਂ 2019 ਦੇ ਵਿੱਚ 45 ਸਾਲ ਤੋਂ ਘੱਟ ਉਮਰ ਦੇ ਸਨ 20% 2019 ਦੇ ਵਿੱਚ ਜਿਹੜੇ ਨੌਜਵਾਨ ਮੈਂਬਰ ਪਾਰਲੀਮੈਂਟ। ਹੁਣ 17ਵੀਂ ਲੋਕ ਸਭਾ ਦੀ ਪਿਕਚਰ ਕੀ ਸੀ? 40 ਸਾਲ ਤੋਂ ਘੱਟ ਉਮਰ ਦੇ ਮੈਂਬਰ ਪਾਰਲੀਮੈਂਟਾਂ ਦਾ ਹਿੱਸਾ 12% ਰਿਹਾ। 267 ਐਸੇ ਮੈਂਬਰ ਪਾਰਲੀਮੈਂਟ ਸੀ ਜੋ 2019 ਦੇ ਵਿੱਚ ਪਹਿਲੀ ਵਾਰ ਚੁਣੇ ਗਏ, ਤੇ 16ਵੀਂ ਲੋਕ ਸਭਾ ਦੇ ਵਿੱਚ ਐਸੇ ਮੈਂਬਰ ਪਾਰਲੀਮੈਂਟਾਂ ਦੀ ਹਿੱਸੇਦਾਰੀ ਸੀ 8%। ਸੋ ਜਦੋਂ ਇਲੈਕਸ਼ਨ ਲੜਦੇ ਆ, ਚੁਣੇ ਜਾਂਦੇ ਆ, ਤਾਂ ਮੈਂਬਰ ਪਾਰਲੀਮੈਂਟਾਂ ਦੀ ਐਵਰੇਜ ਉਮਰ ਹੈ ਜਿਹੜੀ ਉਹ 54 ਸਾਲ ਦੇ ਕਰੀਬ ਮੰਨੀ ਗਈ ਹੈ। ਇਸੇ ਤਰ੍ਹਾਂ BJD ਦੀ ਚੰਦਰੀਨੀ ਮੁਰਮੂ ਸਭ ਤੋਂ ਘੱਟ ਉਮਰ ਦੀ ਸੀ, 26 ਸਾਲ ਦੀ ਉਮਰ ਦੇ ਵਿੱਚ ਉਹ ਮੈਂਬਰ ਪਾਰਲੀਮੈਂਟ ਬਣੀ, ਤੇ ਸਮਾਜਵਾਦੀ ਪਾਰਟੀ ਦੇ ਸਨ ਸ਼ਫੀਕੁਰ ਰਹਿਮਾਨ ਬੁਰਕ ਸਭ ਤੋਂ ਵੱਧ ਉਮਰ ਦੇ 89 ਸਾਲ ਦੇ ਉਹ ਮੈਂਬਰ ਪਾਰਲੀਮੈਂਟ ਚੁਣੇ ਗਏ। ਸੋ ਚੋਣਾਂ ਦੇ ਵਿੱਚ ਇਸ ਵਾਰ ਨਵਾਂ ਰੰਗ ਦਿਖਾਏਗਾ ਯੰਗ ਇੰਡੀਆ, ਤੇ ਨੌਜਵਾਨ ਜਿਹੜੇ ਇਸ ਵਾਰ ਨੇ ਉਹਨਾਂ ਦੇ ਜਿਹੜੀ ਤਸਵੀਰ ਬਦਲੇਗੀ। 1.99 ਕਰੋੜ ਨਵੇਂ ਵੋਟਰ ਹੈ ਜਿਹੜੇ ਉਹ ਵੋਟ ਦਾ ਇਸਤੇਮਾਲ ਕਰਨਗੇ। ਸੋ ਫਸਟ ਟਾਈਮ ਉਹ ਵੋਟ ਪਾਉਣਗੇ। ਸੋ ਇਹ ਅੰਕੜਾ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ the website ਤੋਂ ਤੇ ਪਾਰਲੀਮੈਂਟ ਦੀ ਵੈਬਸਾਈਟ ਤੇ ਵੀ ਨਸ਼ਰ ਕੀਤਾ ਗਿਆ ਹੈ। ਸੋ ਮੈਨੂੰ Jasvinder Bitta ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ।